ਇਸ ਵਕਤ ਖਨੌਰੀ ਮੋਰਚੇ ਤੇ ਮੌਜੂਦ ਹਾਂ ਅ, ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ, ਜੋ ਛਿਆਲੀਵੇਂ ਦਿਨ ਦੇ ਵਿੱਚ ਜਿਨ੍ਹਾਂ ਦਾ ਮਰਨ ਵਰਤ ਅੱਜ ਪਹੁੰਚ ਗਿਆ ਹੈ। ਹੌਸਲੇ ਪੂਰੀ ਤਰ੍ਹਾਂ ਬੁਲੰਦ ਨੇ ਔਰ ਮੋਰਚਾ ਵੀ ਪੂਰੀ ਚੜ੍ਹਦੀ ਕਲਾ ਦੇ ਵਿੱਚ ਹੈ। ਬੇਸ਼ੱਕ ਅ, ਉਹਨਾਂ ਦੀ ਹਾਲਤ ਦਿਨ ਬ ਦਿਨ ਨਾਜ਼ੁਕ ਹੁੰਦੀ ਜਾ ਰਹੀ ਹੈ, ਇਸ ਤਰ੍ਹਾਂ ਦੀਆਂ ਜਿਹੜੀਆਂ ਹੈਗੀਆਂ ਮੈਡੀਕਲੀ ਰਿਪੋਰਟਾਂ ਜਾਂ ਮੀਡੀਆ ਰਿਪੋਰਟਾਂ ਦੇ ਅਨੁਸਾਰ ਅ, ਜਾਣਕਾਰੀ ਆ ਰਹੀ ਆ, ਪਰ ਹੌਸਲੇ ਬਿਲਕੁਲ ਚੜ੍ਹਦੀ ਕਲਾ ਦੇ ਵਿੱਚ ਨੇ। ਅੱਜ ਉਹਨਾਂ ਨੇ Khalsa Aid ਦੇ ਅ, ਮੁਖੀ ਸਰਦਾਰ ਰਵੀ ਸਿੰਘ ਜੀ ਨਾਲ ਗੱਲਬਾਤ ਕੀਤੀ, ਯੂਕੇ ਤੋਂ ਵੀਡੀਓ ਕਾਲ ਦੇ ਜ਼ਰੀਏ ਉਹਨਾਂ ਨੇ ਹਾਲ ਚਾਲ ਪੁੱਛਿਆ। ਅ, ਸਾਡੇ ਨਾਲ ਸਰਦਾਰ ਦਵਿੰਦਰ ਸਿੰਘ ਜੀ ਨੇ, ਜੋ ਟੀਮ ਦੇ ਮੈਂਬਰ ਨੇ, ਔਰ ਗੱਲਬਾਤ ਕਰਵਾਈ ਉਹਨਾਂ ਨੇ। ਅ, ਸਰਦਾਰ ਸਾਹਿਬ, ਅ, ਭਾਈ ਸਾਹਿਬ ਨੇ ਯੂਕੇ ਤੋਂ ਵੀਡੀਓ ਕਾਲ ਦੇ ਜ਼ਰੀਏ ਹਾਲ ਚਾਲ ਪੁੱਛਿਆ, ਬਾਕੀ ਸਾਰੀ ਕੀ ਗੱਲਬਾਤ ਹੋਈ?
ਸਭ ਤੋਂ ਪਹਿਲਾਂ ਤੇ ਮੈਂ ਫਤਿਹ ਬੁਲਾਉਣਾ ਵਾਂ ਤੇ ਧੰਨਵਾਦ ਕਰਦਾ ਤੁਹਾਡਾ, ਤੁਸੀਂ ਅੱਜ ਇੱਥੇ ਪਹੁੰਚੇ ਆ ਤੇ ਜਿਹੜਾ ਸਾਰਾ ਮੋਰਚਾ ਕਵਰ ਕੀਤਾ ਵਾ। ਭਾਈ ਸਾਹਿਬ ਅਕਸਰ ਹੀ ਜਿਹੜੇ ਫੋਨ ਤੇ ਗੱਲਬਾਤ ਜਦੋਂ ਰੋਜ਼ ਹੁੰਦੀ ਸੀ ਤੇ ਮੋਰਚੇ ਦਾ ਹਾਲ ਚਾਲ, ਕਿਸਾਨਾਂ ਦਾ ਹਾਲ ਚਾਲ, ਭਾਈ ਡੱਲੇਵਾਲ ਸਾਹਿਬ ਦਾ ਹਾਲ ਚਾਲ ਪੁੱਛਦੇ ਰਹਿੰਦੇ ਸੀ ਤੇ ਉਹਨਾਂ ਦਾ ਅੱਜ ਕਾਫੀ ਦਿਨਾਂ ਦੀ ਮਨ ਦੀ ਇੱਛਾ ਸੀ ਵੀ ਮੈਂ ਉਹਨਾਂ ਨਾਲ ਹਾਲ ਚਾਲ ਪੁੱਛਾਂ। ਸਭ ਤੋਂ ਪਹਿਲਾਂ ਜਿਹੜੇ ਇਹਨਾਂ ਦੇ ਜ਼ਿਲ੍ਹਾ ਪ੍ਰਧਾਨ ਨੇ, ਇਹ ਸਿੱਧੂਪੁਰ ਯੂਨੀਅਨ ਦੇ ਪ੍ਰਧਾਨ ਕਾਕਾ ਸਿੰਘ ਜੀ ਨੇ ਕੋਟਲਾ, ਉਹਨਾਂ ਨਾਲ ਗੱਲਬਾਤ ਕੀਤੀ। ਉਹਨਾਂ ਨੇ ਸਾਰਾ ਕੁਝ ਉਹਨਾਂ ਨੂੰ ਦੱਸਿਆ ਕਿ ਕਿੱਦਾਂ ਮੋਰਚਾ ਕਿਸ ਤਰ੍ਹਾਂ ਚੱਲ ਰਿਹਾ ਵਾ, ਡੱਲੇਵਾਲ ਸਾਹਿਬ ਦੀ ਸਿਹਤ ਦਾ ਕੀ ਹਾਲ ਆ, ਕਿ ਅੱਜ ਦੂਜੀਆਂ ਜਥੇਬੰਦੀਆਂ ਨੇ ਸਾਰਾ ਸਮਰਥਨ ਕੀਤਾ ਵਾ। ਉਸ ਤੋਂ ਬਾਅਦ ਫਿਰ ਅੰਦਰ ਭਾਈ ਸਾਹਿਬ ਨਾਲ ਗੱਲਬਾਤ ਕੀਤੀ, ਉਹਨਾਂ ਵੀ ਫਤਿਹ ਦੀ ਸਾਂਝ ਪਾਈ ਤੇ ਚੜ੍ਹਦੀ ਕਲਾ ਦੇ ਵਿੱਚ।
ਡੱਲੇਵਾਲ ਸਾਹਿਬ ਨੇ ਬੋਲ ਕੇ ਗੱਲਬਾਤ ਕੀਤੀ ਜਾਂ ਉਸ ਤਰ੍ਹਾਂ ਵੀ ਸਿਹਤ ਪੱਖੋਂ ਉਨੀ ਐਨਰਜੀ ਨਹੀਂ ਹੈ ਵੀ ਉਹ ਬੋਲ ਨਹੀਂ ਸਕੇ?
ਨਹੀਂ, ਉਹਨਾਂ ਫਤਿਹ ਦੀ ਸਾਂਝ ਵੈਸੇ ਪਾਈ ਆ, ਬੋਲ ਨਹੀਂ ਘੱਟ ਸਕਦੇ ਆ, ਉਹਨਾਂ ਨਹੀਂ ਗੱਲਬਾਤ ਕਰ ਸਕਦੇ, ਉਹਦੇ ਕਰਕੇ ਉਹਨਾਂ ਸਿਰਫ ਫਤਿਹ ਦੀ ਸਾਂਝ ਵੈਸੇ ਪਾਈ ਉਹਨਾਂ।
ਭਾਈ ਸਾਹਿਬ ਵੱਲੋਂ ਕਿਸ ਤਰ੍ਹਾਂ ਦਾ ਜੋ ਪ੍ਰਤੀਕਰਮ ਰਿਹਾ, ਉਹਨਾਂ ਨੇ ਕੀ ਗੱਲਬਾਤ ਕੀਤੀ ਬਾਕੀ ਟੀਮ ਨਾਲ, ਜਿਹੜੇ ਹੋਰ ਆਪਣੇ ਕਾਕਾ ਸਿੰਘ ਕੋਟਲਾ ਦਾ ਤੁਸੀਂ ਜ਼ਿਕਰ ਕੀਤਾ, ਉਹਨਾਂ ਨਾਲ ਕੀ ਗੱਲਬਾਤ ਕੀਤੀ?
ਭਾਈ ਸਾਹਿਬ ਨੇ ਕਾਕਾ ਸਿੰਘ ਕੋਟਲਾ ਨਾਲ ਗੱਲਬਾਤ ਕੀਤੀ ਹੈ, ਜੋ ਇੱਥੋਂ ਮੋਰਚੇ ਦੀਆਂ ਚੱਲ ਰਹੀਆਂ ਗਤੀਵਿਧੀਆਂ ਬਾਰੇ ਚੱਲ ਰਹੀਆਂ, ਜਾਂ ਇਸ ਮੋਰਚੇ ਨੂੰ ਕੋਈ ਹੋਰ ਸਪੋਰਟ ਚਾਹੀਦੀ ਹੈ ਤੇ ਸਾਨੂੰ Khalsa Aid ਵੱਲੋਂ ਅਸੀਂ ਕੀ ਕਰ ਸਕਦੇ, ਸਾਨੂੰ ਉਹ ਦੱਸੋ। ਤੇ ਇਹਨਾਂ ਦੀ ਚੜ੍ਹਦੀ ਕਲਾ ਦੀ ਉਹਨਾਂ ਕਿਹਾ ਵੀ ਅਸੀਂ ਵੀ ਅਰਦਾਸ ਕਰਦੇ ਹਾਂ, ਇੱਥੇ ਅਸੀਂ ਵੀ ਖਬਰ ਦੱਸਦੇ ਹਾਂ ਲੋਕਾਂ ਨੂੰ ਵੀ ਜਿਹੜਾ ਕਿਸਾਨਾਂ ਦੇ ਨਾਲ ਜੋ ਉੱਥੇ ਧੱਕਾ ਹੋ ਰਿਹਾ ਵਾ, ਉਹ ਆਪਣੇ ਹੱਕਾਂ ਦੇ ਲਈ ਇੱਥੇ ਜਿਹੜੇ ਆ ਤੇਰਾਂ ਤਰੀਕ ਤੋਂ ਬੈਠੇ ਆ, ਜਿੱਥੋਂ ਨਿੱਕੇ ਤੋਂ ਲੈ ਕੇ ਛੋਟੇ ਬੱਚੇ ਤੋਂ ਲੈ ਕੇ ਬਜ਼ੁਰਗ ਅੱਜ ਇੱਥੇ ਬਹਿਣ ਦਾ ਕਾਰਨ ਕੀ ਆ, ਸਾਡਾ ਇੱਥੇ ਕੀ ਕਾਰਨ ਬਣਿਆ ਵਾ, ਉਹ ਜਿਹੜੀਆਂ ਸਾਨੂੰ ਜਿਹੜੀਆਂ ਸਾਡੀਆਂ ਮੰਗਾਂ ਮੰਨੀਆਂ ਨਹੀਂ ਜਾ ਰਹੀਆਂ, ਉਹਦੇ ਕਰਕੇ ਅਸੀਂ ਇੱਥੇ ਦੁਬਾਰਾ ਦਿੱਲੀ ਜਾਣ ਦਿੱਲੀ ਜਾਣ ਵਾਸਤੇ ਅਸੀਂ ਬੈਠੇ ਹਾਂ ਇੱਥੇ।
ਅੱਗੇ ਸਰਕਾਰਾਂ ਨੇ ਨਹੀਂ ਜਾਣ ਦਿੱਤਾ ਗਿਆ ਤੇ ਉਹ ਇੱਥੇ ਮੋਰਚਾ ਲਾ ਕੇ ਬੈਠੇ ਨੇ।
ਜੀ, ਬਾਕੀ ਸਾਥੀਓ, ਆਪਣੇ ਆਪ ਦੇ ਵਿੱਚ ਬਹੁਤ ਵੱਡੀਆਂ ਸੇਵਾਵਾਂ, Khalsa Aid ਦੀਆਂ ਸੇਵਾਵਾਂ ਨੂੰ ਸ਼ਬਦਾਂ 'ਚ ਬਿਆਨ ਨਹੀਂ ਕੀਤਾ ਜਾ ਸਕਦਾ। ਜਦੋਂ ਦਿੱਲੀ ਦੇ ਵਿੱਚ ਮੋਰਚੇ ਲੱਗੇ ਸੀ, ਉਦੋਂ ਵੀ ਬਹੁਤ ਵੱਡੀ ਜਿਹੜੀ ਤਾਦਾਦ ਦੇ ਵਿੱਚ Khalsa Aid ਨੇ ਆਪਣੀਆਂ ਸੇਵਾਵਾਂ ਦਿੱਤੀਆਂ ਸੀ। ਬੇਸ਼ੱਕ ਉੱਥੇ ਰਹਿਣ ਲਈ ਆਰਾਮ ਘਰ ਬਣਾਏ ਗਏ, ਬੇਸ਼ੱਕ ਉੱਥੇ ਲੰਗਰ ਹੋਏ, ਬੇਸ਼ੱਕ ਉੱਥੇ ਪਾਣੀ ਦੀ ਸੇਵਾ ਤੇ ਬੇਸ਼ੱਕ ਉੱਥੇ ਮੈਡੀਕਲ ਦੀ ਜਿਹੜੀ ਸੇਵਾ ਉੱਥੇ ਨਿਭਾਈ ਆ ਵਲੰਟੀਅਰ ਲਈ ਸਾਰੇ ਹੀ ਵੀਰਾਂ ਨੇ ਵੱਧ ਚੜ੍ਹ ਕੇ ਹਿੱਸਾ ਪਾਇਆ। ਇੱਥੇ ਵੀ ਤੁਸੀਂ ਮੇਰੇ ਪਿੱਛੇ ਤੁਸੀਂ ਤਸਵੀਰਾਂ ਦੇਖ ਰਹੇ ਹੋਵੋਗੇ, Khalsa Aid ਵੱਲੋਂ ਪੰਡਾਲ ਦੇ ਵਿੱਚ, ਮੇਰੇ ਸਾਥੀ ਨੂੰ ਕਹਾਂਗੇ ਥੋੜ੍ਹਾ ਕੈਮਰਾ ਇੱਧਰ ਘੁਮਾਇਆ ਜਾਵੇ, ਹੀਟਰ ਲਾਏ ਗਏ ਨੇ ਸੰਗਤ ਲਈ, ਕਿਉਂਕਿ ਸਰਦੀਆਂ ਦੇ ਦਿਨ ਨੇ, ਧੁੰਦ ਵੱਡੇ ਪੱਧਰ ਤੇ ਪੈ ਰਹੀ ਆ। ਹੀਟਰ ਵੀਰ ਜੀ, ਅਸੀਂ ਹੁਣੇ, ਹਾਲਾਂਕਿ ਇਹ ਗੱਲ ਇਸ ਗੱਲ ਦੇ ਵਿੱਚ ਬਣ ਕਰਨੀ ਬਣਦੀ ਨਹੀਂ, ਆਪਾਂ ਅਲੱਗ ਤੋਂ ਕਰਾਂਗੇ, ਪਰ ਮੇਰੇ ਕਿਉਂਕਿ ਧਿਆਨ ਦੇ ਵਿੱਚ ਆ ਗਿਆ ਵਿੱਚ ਹੀਟਰ ਲੱਗੇ ਹੋਏ ਹੈਗੇ। ਇਹ ਹੋਰ ਕੀ ਕੀ ਸੇਵਾਵਾਂ ਨੇ?
ਇਹਦੇ ਵਿੱਚ ਆਪਾਂ ਜਦੋਂ ਸਭ ਤੋਂ ਇਹ ਠੰਡ ਦੇ ਦਿਨ ਸ਼ੁਰੂ ਹੋਏ ਸੀ ਚੌਦਾਂ ਤਰੀਕ ਤੋਂ, ਇਹ ਅਸੀਂ ਜਿਹੜੇ ਇੱਥੇ ਗੈਸ ਵਾਲੇ ਹੀਟਰ ਲੈ ਕੇ ਲਾਏ ਸੀ। ਜਿਹੜੇ ਵੀ ਸੇਵਾਦਾਰ ਇੱਥੇ ਰਾਤ ਨੂੰ ਸੌਂਦੇ ਆ ਜਾਂ ਪਹਿਰੇ ਵਾਲੇ ਵੀਰ ਆਉਂਦੇ ਆ, ਰਾਤ ਨੂੰ ਠੰਡ ਦੇ ਬਚਾਅ ਵਾਸਤੇ ਗੈਸ ਵਾਲੀਆਂ ਭੱਠੀਆਂ ਇੱਥੇ ਚੱਲ ਰਹੀਆਂ ਉਦਣ ਦੀਆਂ, ਰੋਜ਼ ਇਹਨਾਂ ਦੇ ਸਿਲੰਡਰ ਚੇਂਜ ਹੋਣਾ ਜਾਂ ਜਿੱਦਾਂ ਵੀ ਆ। ਬਾਕੀ ਇੱਥੇ ਇੱਕ ਰੈਣ ਕਿਸਾਨ ਆਰਾਮ ਘਰ ਬਣਾਇਆ ਗਿਆ ਵਾ, ਜਿਹੜਾ ਸੌ ਪਲੱਸ ਉੱਤੇ ਬੈੱਡ ਲੱਗ ਕੇ ਤੇ ਰਾਤ ਨੂੰ ਉਹ ਵੀ ਉੱਥੇ ਕਿਸਾਨ ਆਰਾਮ ਕਰਦੇ ਆ। ਬਾਥਰੂਮ ਦੀ ਜਿਹੜੀ ਸੁਵਿਧਾ, ਜੋ ਵੀ ਸਾਨੂੰ ਇੱਥੋਂ ਕਮੇਟੀ ਵੱਲੋਂ ਕਿਸੇ ਚੀਜ਼ ਦੀ ਕੋਈ ਰਿਕੁਐਸਟ ਆਈ ਆ ਜਾਂ ਇਹ ਸਾਨੂੰ ਲੱਗਿਆ ਵੀ ਇਹ ਮੋਰਚੇ 'ਚ ਇਸ ਚੀਜ਼ ਦੀ ਲੋੜ ਆ, ਉਹ ਚੀਜ਼ਾਂ ਅਸੀਂ ਇੱਥੇ ਲੈ ਕੇ ਆਏ ਹਾਂ।
ਜੀ, ਸ਼ੁਕਰੀਆ ਭਾਜੀ। ਤਾਂ ਅੱਜ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਨਾਲ ਵੀਡੀਓ ਕਾਲ ਦੇ ਜ਼ਰੀਏ ਫਤਿਹ ਦੀ ਸਾਂਝ ਪਾਈ ਸਰਦਾਰ ਰਵੀ ਸਿੰਘ ਜੀ ਨੇ, ਔਰ ਬਾਕੀ ਹੋਰ ਆਗੂਆਂ ਨਾਲ ਗੱਲਬਾਤ ਹੋਈ, ਮੋਰਚੇ ਦੇ ਵਿੱਚ ਕਿਸ ਤਰ੍ਹਾਂ ਦੀ ਹੈਲਪ ਦੀ ਲੋੜ ਆ, ਕੀ ਸੇਵਾਵਾਂ ਦੇ ਸਕਦੀ ਆ Khalsa Aid, ਤਾਂ ਇਹਦੇ ਉੱਪਰ ਵਿਚਾਰ ਚਰਚਾ ਹੋਈ। ਸੋ ਜੁੜੇ ਰਹੋ। ਖਨੌਰੀ ਤੋਂ ਕੈਮਰਾਮੈਨ ਕੁਲਜੀਤ ਨਾਲ ਮੈਂ ਹਰਜਿੰਦਰ ਸਿੱਧੂ।